ਡੇਹਲੋਂ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ, ਲੁੱਟ ਖੋਹ ਕਰਨ ਵਾਲੇ ਗਿਰੋਹ ਦੇ ਦੋ ਮੈਂਬਰਾਂ ਨੂੰ ਹਥਿਆਰਾਂ ਸਮੇਤ ਕੀਤਾ ਕਾਬੂ।
ਹਾਂਜੀ ਸਰ।
ਹਾਂਜੀ, ਇੱਕ FIR number 7 ਮਿਤੀ 17/1/24 ਨੂੰ ਦਰਜ ਹੋਈ ਹੈ 379 ਬੀ IPC ਦੇ ਤਹਿਤ, ਜਿਹਦੇ ਵਿੱਚ ਦੇ ਸੰਬੰਧ ਵਿੱਚ ਦੋ ਬੰਦੇ ਗ੍ਰਿਫਤਾਰ ਕੀਤੇ ਗਏ ਆ, ਜਿਹੜੇ ਅਲੱਗ-ਅਲੱਗ ਥਾਵਾਂ ਤੋਂ ਮਤਲਬ ਸਨੈਚਿੰਗ ਕਰਦੇ ਸੀ। ਕਿਸੇ ਦਾ ਮੋਬਾਈਲ ਖੋਹ ਲਿਆ, ਕਿਸੇ ਤੋਂ ਡਰਾ ਧਮਕਾ ਕੇ ਪੈਸੇ ਖੋਹ ਲਏ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਡੇਹਲੋਂ ਪੁਲਿਸ ਵੱਲੋਂ ਤੇ 11 10 ਮੋਬਾਈਲ ਜਿਹੜੇ ਆ ਉਹ ਰਿਕਵਰ ਕੀਤੇ ਗਏ ਨੇ। ਇੱਕ ਉਹਨਾਂ ਕੋਲੋਂ ਕਿਰਪਾਨ ਰਿਕਵਰ ਕੀਤੀ ਗਈ ਹੈ, ਜਿਹਦੇ ਨਾਲ ਡਰਾ ਧਮਕਾ ਕੇ ਪੈਸੇ ਖੋਹੰਦੇ ਸੀ।
ਇਹ ਸਰ ਕਿਹੜੇ ਕਿਹੜੇ ਹਨਾ ਇਹਨਾਂ ਏਰੀਏ 'ਚ ਵਾਰਦਾਤ ਕੀਤੀ ਗਈ ਜੀ ਇਸ ਸੰਬੰਧੀ?
ਇਹਨਾਂ ਨੇ ਸੀਲੋਂ, ਮੁਕੰਦਪੁਰ, ਜਰਖੜ ਨਹਿਰ ਤੇ, ਮਤਲਬ ਜਿੱਥੇ ਵੀ ਇਹ ਜਾਂਦੇ ਸੀ ਕਿਤੇ ਅਲੱਗ-ਅਲੱਗ ਜਗ੍ਹਾ ਤੇ, ਜਦੋਂ ਇਹਨਾਂ ਨੂੰ ਕੋਈ ਕਲਾਕਾਰਾ ਮਿਲਦਾ ਸੀ, ਜਾਂਦਾ ਮੋਟਰਸਾਈਕਲ ਸਕੂਟਰ ਤੇ, ਇੱਕ ਮੈਡਮ ਸੀ ਸਕੂਲ ਦੀ ਟੀਚਰ ਜਾ ਰਹੀ ਸੀ, ਉਹਦੇ ਕੋਲ ਵੀ ਇਹਨਾਂ ਨੇ ਪੈਸੇ ਖੋਹਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੂੰ ਮਤਲਬ ਇਸ ਮੁਕੱਦਮੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ।
ਕਿੰਨੇ ਦੋਸ਼ੀ ਹੈ ਜੀ ਸਰ ਇਹ?
ਦੋ ਦੋਸ਼ੀ ਨੇ ਜੀ, ਤੇ ਇੱਕ ਦਾ ਨਾਮ ਸਤਨਾਮ ਸਿੰਘ ਸੱਤਾ ਤੇ ਪੁੱਤਰ ਜਗਦੀਸ਼ ਸਿੰਘ ਵਾਸੀ ਖਾਨਪੁਰ, ਦੂਜਾ ਆਪਣੇ ਧਰਮਪ੍ਰੀਤ ਧੰਮਾ ਪੁੱਤਰ ਹਰਬੰਸ ਸਿੰਘ ਵਾਸੀ ਕਢਾਣੀ ਕਲਾਂ, ਥਾਣਾ ਪਾਇਲ। ਬੈਕਗ੍ਰਾਉਂਡ ਜਿਹੜਾ ਸਤਨਾਮ ਸਿੰਘ ਸੱਤਾ ਹੈ ਤੇ ਖੇਤੀਬਾੜੀ ਕਰਦਾ ਘਰੇ।
ਹਾਂਜੀ।
ਧਰਮਜੀਤ ਧੰਮਾ ਦੋ ਵਾਰੀ ਵਿਦੇਸ਼ ਜਾ ਕੇ ਆਇਆ ਹੈ।
ਅੱਛਾ ਜੀ।
ਅੰਡਰ ਸੈਕਸ਼ਨ 379 ਬੀ ਦੇ ਤਹਿਤ ਇਹ ਗ੍ਰਿਫਤਾਰ ਕੀਤੇ ਗਏ ਨੇ, ਮੁਕੱਦਮਾ ਨੰਬਰ 7 ਥਾਣਾ ਡੇਹਲੋਂ 'ਚ।
ਠੀਕ।